ਇੱਧਰ ਨੂੰ ਫਾੜੂਗਾ।
ਆਹ ਦੇਖ ਲਓ, ਤੂੜੀ ਖਾਈ ਜਾਂਦੀ ਹੈ ਵਧੀਆ ਸੁੱਖ ਨਾਲ। ਬਾਬਾ ਕਰੇ ਕਿਰਪਾ ਕਰ ਦੇਵੇ ਹਨਾ, ਠੀਕ ਹੀ ਹੋ ਜਾਏ। ਦੇਖੋ ਖਾਂਦੀ ਆ।
ਨਾੜ ਤਾਂ ਹਟ ਗਈ ਨਾ।
ਹਾਂ, ਪਾਣੀ ਵੀ ਪੀ ਲਿਆ ਅੱਧਾ ਟੱਬ ਤੇ ਪੱਠੇ ਵੀ ਖਾਈ ਜਾਂਦੀ ਆ। ਵੇ ਤੂੜੀ ਫੜ, ਖਾ ਲਓ।
ਇਧਰ ਮੈਂ ਖੜਾ, ਇਧਰ ਮੈਂ ਖੜਾ।
ਪੂਰੀ ਐ ਤਾਂ ਐਕਟਿਵ ਪੂਰੀ ਹੈ। ਰਾਣੋ, ਸਾਡੀ ਰਾਣੋ ਆਏ, ਸਾਡੀ ਰਾਣੋ। ਖਾ ਲਾ। ਬਣਾ ਗਾਂ ਦੀ।
ਇੱਧਰ ਇੱਧਰ ਹੋ ਜਾ, ਖਾ ਲੈਂਦੇ, ਖਾਂਦੀ ਤਾਂ ਨਹੀਂ। ਇਹ ਤਾਂ ਮੂੰਹ ਲਿਬੜਿਆ ਦਾ ਹੀ ਬਣਾਈ ਚੱਲ। ਲੈ ਬਣਾ। ਉਹਨੂੰ ਵੀ ਐ ਹੌਸਲਾ ਹੋ ਜਾਂਦਾ।
ਆਈ ਦੀ ਬਣਾਉਣ ਚਲੀ ਜਾਨੀ ਆ, ਉਹ ਬੜਾ ਵਾ, ਖਾਂਦਾ ਤਾਂ ਹੈ ਨਹੀਂਗਾ ਵਿਚਾਰਾ, ਹੁਣ ਕੀ ਖੜਿਆ ਜਾਂਦਾ ਨਹੀਂ ਉਹਦਾ ਹੁਣ।
ਗਾਂ ਦੇਖ ਲੈ ਤੂੰ, ਗਾਂ ਦੀ ਨੀ ਤੈਨੂੰ ਤੂੜੀ ਦਿੰਦੀ ਆ ਥੱਲੇ? ਖਾਈ ਜਾਂਦੀ ਆ।
ਕਿੱਥੇ ਆ? ਇੱਧਰ ਨੂੰ ਕਿੱਧਰ?
ਦੂਰ ਤੇ।
ਅੜਦੀ ਕਿੱਥੇ ਆ? ਦੂਰ ਨੂੰ ਬਾਰੀ ਚੰਡੀਗੜ੍ਹ ਪਿਆ।
ਪਾ ਦੇ ਬਸ।
ਲੈ। ਤੇ ਇਹ ਤੇ ਗੂਟੀ ਇਹ ਕੰਜਰ
ਬਸ ਬਣਾ ਦੇ, ਪਾ ਕਰ ਮਾਰਨਿੰਗ ਦੀ ਅੱਜ।
ਹਟ ਗਈ।
ਲੈ ਹਟਾ ਦੂ ਨਾ।
ਇਹ ਹੈਗੀ ਵਾ ਉਹਦੀ ਨਜ਼ਰ ਵਾਲੀ ਵਾ, ਉਹਦੀ ਨਜ਼ਰ ਨਹੀਂ ਹੁਣ ਚੱਟਣਾ ਹੀ ਨਹੀਂ ਉਹਨੇ, ਦੇਖੇ ਇਹਦੇ ਸਾਹਮਣੇ।
ਚੱਟੋ।
ਹਾਲੇ ਤਾਂ ਨੱਕ ਹੀ ਚੱਟੂ। ਚੱਟ ਲਾ, ਚੱਟ ਲਾ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਹੋਪਲੀ ਠੀਕ ਹੋਵੋਗੇ ਸਾਰੇ ਜਾਣੇ। ਤੇ ਤੁਹਾਨੂੰ ਕੀ ਪਤਾ ਹੀ ਆ ਕਿ ਸਾਡੀ ਗਾਂ ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀਗੀ, ਜਿਸ ਕਰਕੇ ਅਸੀਂ ਹੈ ਨਾ ਡਾਕਟਰ ਨੂੰ ਵੀ ਬੁਲਾਇਆ ਸੀਗਾ ਤੇ ਉਹ ਹੁਣ ਥੋੜੀ ਥੋੜੀ ਠੀਕ ਹੋਈ ਆ ਤੇ ਅਸੀਂ ਨਾਨਕਸਰ ਜਾਣਾ ਵਾ। ਹਨਾ, ਮੈਂ ਤੇ ਮੰਮਾ ਨੇ ਅੱਜ ਨਾਨਕਸਰ ਜਾਣਾ ਵਾ। ਤੇ ਤੁਹਾਨੂੰ ਸਾਰਾ ਉੱਧਰਲਾ ਦਿਖਾਵਾਂਗੇ ਕਿ ਕਿਵੇਂ ਕਿਵੇਂ ਆ। ਤੇ ਅਸੀਂ ਹੈ ਨਾ ਪ੍ਰਸ਼ਾਦ ਰੈਡੀ ਕਰ ਲਿਆ ਮਿੱਠੇ ਚੌਲਾਂ ਦਾ। ਤੇ ਗਾਈਜ਼ ਹਨਾ, ਅੱਜ ਦਾ ਵਲੌਗ ਬਹੁਤ ਹੀ ਵਧੀਆ ਹੋਣ ਵਾਲਾ ਵਾ ਤੇ ਤੁਸੀਂ ਪੂਰਾ ਲਾਸਟ ਤੱਕ ਦੇਖਿਓ, ਤੁਹਾਨੂੰ ਪਤਾ ਲੱਗ ਜੂਗਾ ਕਿ ਨਾਨਕਸਰ ਹਨਾ ਗਾਂ ਹੁਣ ਬਰਸ਼ੀ ਆ ਤੇ ਹਨਾ ਹੁਣ ਤਿਆਰੀਆਂ ਕਰੀ ਜਾਂਦੇ ਆ ਤੇ ਸਾਰੀਆਂ ਤੁਹਾਨੂੰ ਦਿਖਾਵਾਂਗੇ ਕੀ ਕੀ ਤਿਆਰੀਆਂ ਕੀਤੀਆਂ, ਕੀ ਕੀ ਨਹੀਂ ਕੀਤੀਆਂ। ਤੇ ਗਾਈਜ਼ ਤੁਸੀਂ ਸਾਡੇ ਐਂਡ ਤੱਕ ਵਲੌਗ ਨਾਲ ਜੁੜੇ ਰਹੋ। ਗਾਈਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟ ਸੋਹਣਾ ਜਿਹਾ ਕਰੋ, ਸੋਹਣੇ ਸੋਹਣੇ ਕਮੈਂਟ ਕਰੋ ਤੇ ਅਸੀਂ ਪੜ੍ਹੀਏ ਤੁਹਾਡੇ ਕਮੈਂਟ ਤੇ ਉਹਨਾਂ ਦੇ ਆਨਸਰ ਦਈਏ। ਹੁਣ ਗਏ ਨਹਾਉਣ ਤੇ ਮੈਂ ਨਹਾ ਲਈ ਆ ਕੇਸੀ। ਓ ਮਾਈ ਗੋਡ, ਦੇਖੋ ਗਾਈਜ਼ ਮੈਂ ਕੇਸੀ ਨਹਾ ਲਈ ਆ। ਟਾਈਮ ਹੋ ਗਿਆ ਆਪਣਾ 8:35 ਤੇ ਤੁਸੀਂ ਦੇਖ ਸਕਦੇ ਹੋ ਕਿ ਆਪਾਂ 8 ਵਜੇ ਪੂਰੇ ਪੂਰੇ ਤਿਆਰ ਹੋ ਜਾਣਾ, ਪੂਰੇ ਪੂਰੇ 8 ਤੇ। ਤੇ ਆਪਾਂ ਤੁਰਾਂਗੇ ਦੋ I think 10 ਵਜੇ, ਪੱਕਾ ਮੈਨੂੰ ਗਾਇਸ ਪਤਾ ਨਹੀਂਗਾ।
ਕਿੰਨਾ ਟਾਈਮ ਹੋ ਗਿਆ? ਤੁਰਨਾ 9 ਵਜੇ, ਐਂ 10 ਵਜੇ ਤੁਰਨਾ।
ਇਹ ਗਾਇਸ ਮੰਮਾ ਆ ਗਿਆ ਨਾ ਤੇ ਮੰਮਾ ਆ ਗਏ। ਤੇ ਮੰਮਾ ਆ ਗਿਆ ਨਾ ਤੇ ਮੰਮਾ ਨੇ ਬਹੁਤ ਥੋੜੀ ਜਿਹੀ ਬਾਤ ਕੱਢੀ ਜੋ ਕਿ ਮੈਨੂੰ ਵੀ ਨਹੀਂ ਸੁਣੀਗੀ।
ਧਿਆਨ ਨਾਲ। ਘਰ ਖਾਣਾ ਉੱਠ ਜਾਣਾ। ਸਾਰੇ ਕਿਤੇ ਹੜਦੀਆਂ ਨੇ ਉਠਾ ਦੇ।
ਕਿਹੜੀਆਂ ਬਣੇ ਆਇਆ ਕਰ। ਇਹ ਸਰੋਵਰ ਕਿੰਨਾ ਸਾਫ਼ ਸੁਥਰਾ।
ਹਾਏ, ਕਿੰਨਾ ਸਾਫ਼ ਆ।
ਬਣਾ ਵੀ।
ਹਾਏ, ਕਿੰਨਾ ਜ਼ਿਆਦਾ ਸਾਫ਼ ਆ।
ਉਹ ਘਰ
Oh my God! Wow!
ਸੇਵਾ ਕੀਤੀ ਆ, ਦੇਖੀ।
ਯਾਰ, ਕਿੰਨਾ ਸਕੂਨ ਮਿਲਦਾ ਇੱਥੇ ਆ ਕੇ।
ਬਹੁਤ ਸਾਫ਼।
ਮੰਮਾ ਜੀ, ਕਿੰਨਾ ਸੋਹਣਾ ਲੱਗ ਰਿਹਾ, ਕਿੰਨਾ ਸਾਫ਼ ਆ।
ਹਾਂ, ਕਿੰਨਾ ਵਧੀਆ ਬਣਾਇਆ ਹੋਇਆ। ਡੂੰਘਾ ਹੋ ਗਿਆ ਅੱਗੇ ਨਾਲੋਂ।
ਨਹੀਂ, ਇੰਨਾ ਤਾਂ ਸੀਗਾ।
ਪਰ ਇੱਥੇ ਪੇਂਟ ਕੀਤਾ ਕਰਕੇ। ਪੇਂਟ ਕਰਤਾ ਨਾ ਸਾਰਾ ਸਰੋਵਰ ਨੂੰ।
ਬਲੂ ਪੇਂਟ ਕੀਤਾ ਬਸ।
ਸੋਹਣਾ ਲੱਗਦਾ।
ਪੈਰ ਮੱਚ ਗਏ ਹੈਂ ਯਾਰ। ਇੱਥੇ ਮੰਮੀ ਉਹ ਕਿਵੇਂ ਕਰਾਂਗੇ?
ਇੱਥੇ ਤੱਕ ਆ ਜਾਣਾ ਜਲ।
ਕਦੋਂ?
ਜਦੋਂ ਹੁਣ ਬਰਸੀ ਸ਼ੁਰੂ ਹੋ ਚੱਲੀ ਬਸ।
ਨਹੀਂ, ਹੁਣ ਤਾਂ
ਲੜੀਆਂ ਲੁੜੀਆਂ ਲੱਗੀ ਜਾਂਦੀਆਂ ਨਾ, ਸਾਰੀ ਸਜਾਵਟ ਹੋ ਰਹੀ ਹੈ ਹੁਣ ਬਸ ਬਰਸੀ ਸ਼ੁਰੂ ਹੋ। ਹਾਂ, ਸੇਵਾ ਚੱਲੀ ਲੜੀਆਂ ਲੱਗੀ ਜਾਂਦੀਆਂ ਰੋਜ਼ ਸੇਵਾ ਚੱਲਦੀ ਆ। ਵਾਹਿਗੁਰੂ ਵਾਹਿਗੁਰੂ।
ਕਿੰਨੀ ਗਰਮੀ ਹੈ ਨਾ, ਪੈਰ ਇੱਥੇ ਵੀ ਛੱਡਦੇ ਆਪਣੇ।
ਦੇਖ, ਹਜੇ ਤਾਂ ਤੂੰ ਇਹ ਬਾਰਿਸ਼ ਮੁੱਕ ਕੇ ਦੇਖੀ, ਕੱਟ ਬਹੁਤ ਹੋਣਾ।
ਹਾਂ, ਇੱਥੇ ਖੜਨੇ ਦੀ ਵੀ ਜਗ੍ਹਾ ਨਹੀਂ ਹੋਣੀ।
ਨਾ ਨਾ ਨਾ, ਪੈਰ ਸਿੱਟਣ ਦੀ ਵੀ ਜਗ੍ਹਾ ਨਹੀਂ ਹੁੰਦੀ ਬਰਸ਼ੀ ਦੇਖ।
ਜਿੰਨਾ ਉੱਥੇ ਹੋਊਗਾ ਦੂਜਾ ਅੰਮ੍ਰਿਤਸਰ ਨਹੀਂ ਹੋਊਗਾ ਇੱਥੇ ਵੀ, ਹੈ ਨਾ?
ਹਾਂ ਹਾਂ, ਬਹੁਤ ਹੁੰਦਾ। ਆ ਦੇਖ, ਲੜੀਆਂ ਲੱਗੀ ਜਾਂਦੀਆਂ, ਸਜਾਵਟ ਸਾਰੀ ਹੋਈ ਜਾਂਦੀ ਅੰਦਰ, ਹਾਲ ਤਾਂ ਸਾਰੀ ਦੀ। ਆ ਦੇਖੋ ਬਾਬਾ ਜੀ ਦਾ। ਵਾਹਿਗੁਰੂ। ਪੇਂਟ ਕੀਤਾ ਸਾਰੇ।
ਇੱਥੇ ਹੁਣ ਸ਼ਾਮ ਆ।
ਹਾਂ, ਦਰਖਤ ਦੇ ਦੇਖ, ਸਰੋਵਰ ਦੇਖ।
ਗਾਇਸ ਦੇਖੋ, ਨਜ਼ਰ ਕਰੋ ਕਿੰਨੀ ਸਾਫ਼ ਆ।
ਧੰਨ ਧੰਨ ਬਾਬਾ ਨੰਦ ਸਿੰਘ ਜੀ।
ਤੇ ਉੱਪਰ ਬੱਦਲ ਦੇਖੋ ਕਿੰਨੇ ਸੋਹਣੇ ਲੱਗਦੇ ਆ।
ਹੋ ਗਏ।
ਐਂ ਲੱਗਦਾ ਜਿਵੇਂ ਬਾਹਰ ਹੁੰਦੇ ਆ ਗੁਰਦੁਆਰਾ ਜਿਵੇਂ।
ਬਹੁਤ ਵਧੀਆ ਵਿਊ ਆ। ਦੇਖੋ, ਬਾਬਾ ਨੰਦ ਸਿੰਘ ਜੀ ਦੀ ਬਰਸੀ ਸ਼ੁਰੂ ਹੋਣ ਵਾਲੀ ਆ, ਤਾਂ ਦੇਖੋ ਕਿੰਨੀ ਸੋਹਣੀ ਸਜਾਵਟ ਹੁਣੇ ਤੋਂ ਹੋਣੀ।
ਉੱਚੀ ਉੱਚੀ ਬੋਲੋ, ਸੁਣਦਾ ਨਹੀਂ।
ਇਦੋਂ ਫਿਰ ਮੈਂ ਘਰੇ ਜਾ ਕੇ ਬੋਲੂੰਗੀ। ਦੇਖ ਸਜਾਵਟ ਆ।
ਇੱਥੇ ਵੀ ਨਹੀਂ ਖੜਨ ਦੀ ਜਗ੍ਹਾ ਹੁੰਦੀ।
ਕਿਤੇ ਵੀ ਨਹੀਂ ਹੋਣੀ, ਤੂੰ ਦੇਖੀ ਤਾਂ ਚੱਲੀ, ਤੈਨੂੰ ਲਿਆਉਂਗੀ ਇੱਕ ਦਿਨ।
ਕਿੰਨਾ ਸੋਹਣਾ ਨਾ ਨਾਨਕਸਰ।
ਹਾਂ, ਮੈਂ ਦੇਖਾਂਗੇ, ਐਤਵਾਰ ਲਿਆਉਂਗੀ ਜਾਂ ਇੱਕ ਦਿਨ ਲਿਆਉਂਗੀ ਤੈਨੂੰ। ਦੇਖ ਤੂੰ ਪੂਰਾ ਸਜਾਵਟ ਦਿਖਾ, ਸਾਰੀ ਬਣਾ ਦਿਖਾ। ਮੂਹਰੇ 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 ਮੂਹਰੇ। ਆਹ ਵਿੱਚ ਲਿਖਿਆ ਨਾ ਇਸ ਦਰਖਤ ਦੇ ਆ ਵੇਖ, ਸਾਰਾ ਇਹ ਖੋਲਤਾ। ਆ ਕੰਧ ਸੀ ਇੱਥੇ, ਹੁਣ ਇੱਧਰ ਬਣਾਤਾ ਖੁੱਲਾ ਡੁੱਲਾ।
ਉਹ ਕੰਧ ਸੀ।
ਪਹਿਲਾਂ ਹਾਂ।
ਤਾਂ ਕਿੰਨਾ ਵਧੀਆ ਨਾ ਹੁੰਦਾ ਨਾ ਫੀਲ। ਉਦੋਂ ਲਾਉਂਗੀ ਐਡਿਟ ਕਰਕੇ।
ਵਧੀਆ ਕਰਕੇ ਬਣਾ ਲਾ ਤੇ ਮੇਰੇ ਮੂੰਹ ਦੇ ਵਿੱਚ ਨਾ ਵੜਿਆ ਕਰ, ਗਾਹਾਂ ਹੋ ਕੇ ਬਣਾ।
ਕਿੱਡੀ ਤਾਂ ਗਾਂਹ ਵਾਲੇ।
ਆਪ ਪੈਰ ਖੜੀ ਦੀ ਬਣਾ ਲਾ। ਇੱਧਰ ਜਾਣਾ।
ਉਹੀ ਦੇਖੀ ਜਾਂਦੀ ਮੈਂ ਵੀ ਇੱਧਰ ਆ ਗਈ ਆ।